ਜੀ, I'm very very excited about it ਔਰ ਮੈਨੂੰ ਲੱਗਦਾ ਸੀ ਕਿ ਅੰਮ੍ਰਿਤਸਰ ਦੇ ਲੋਕ ਵੀ ਬਹੁਤ ਵੇਟ ਕਰ ਰਹੇ ਸੀ ਇਸ ਗੱਡੀ ਦੀ ਆਉਣ ਵਾਸਤੇ ਤੇ ਇਹ ਪਹਿਲੀ ਗੱਡੀ ਆਈ ਹੈ ਬੈਟਰੀ ਦੀ ਜਿਹਦੀ ਬੈਟਰੀ ਲਾਈਫ ਲੌਂਗ ਹੈ। ਨਾਰਮਲੀ ਕੀ ਹੁੰਦਾ ਸੀ, ਲੋਕੀ ਕਹਿੰਦੇ ਸੀ ਜਿੰਨੀ ਦੀ ਕਾਰ ਉਨੀ ਦੀ battery after five years. So this time ਉਹਨਾਂ ਨੇ ਇੱਕ ਇਹੋ ਜਿਹੀ ਗੱਡੀ ਪ੍ਰੋਡਿਊਸ ਕੀਤੀ ਜਿਹਦੇ 'ਚ ਤੁਹਾਨੂੰ ਬੈਟਰੀ ਚੇਂਜ ਕਰਨ ਦੀ ਕੋਈ ਵੀ ਟੈਨਸ਼ਨ ਨਹੀਂ ਹੋਏਗੀ। ਅਸੀਂ ਲੁੱਕ ਫਾਰਵਰਡ ਕਰ ਰਹੇ ਹਾਂ ਕਿ ਲੋਕੀ ਇਸ ਚੀਜ਼ ਨੂੰ ਲਾਈਕ ਕਰਨਗੇ।
ਮੈਮ, ਪੇਮੈਂਟ ਦੀ ਗੱਲ ਕੀਤੀ ਜਾਵੇ ਤਾਂ ਕਿੱਥੋਂ ਸਟਾਰਟਿੰਗ ਹੈ ਗੱਡੀ ਦੀ?
Payment the I am not very sure, ਮੈਂ ਕਹਿ ਦਿੰਦੀ ਹਾਂ, but reasonable, obviously pocket friendly ਗੱਡੀਆਂ ਹੁੰਦੀਆਂ ਸਾਡੀ ਮਹਿੰਦਰਾ ਦੀਆਂ।
ਤੁਸੀਂ ਜਲੰਧਰ ਵੀ ਕੋਈ ਲਾਂਚਿੰਗ ਕਰ ਰਹੇ ਜੀ ਆਪਣਾ?
ਹਾਂਜੀ ਹਾਂਜੀ ਸੇਮ ਟਾਈਮ ਹੀ ਲਾਂਚਿੰਗ ਹੋ ਰਹੀ ਹੈ ਅੰਮ੍ਰਿਤਸਰ ਵੀ ਤੇ ਮਿਸਟਰ ਇੰਦਰਪ੍ਰੀਤ ਆਨੰਦ ਐਮਡੀ ਜੋ ਵਰਲਡ ਵਾਈਡ ਦੇ, ਉਹ ਉੱਥੇ ਕਰ ਰਹੇ ਤੇ ਮੈਂ ਉਹਨਾਂ ਦੀ ਵਾਈਫ ਹਾਂ, ਮੈਂ ਇੱਥੇ ਕਰ ਰਹੀ ਹਾਂ।
ਅੱਜ ਸਾਡੇ ਇਸ ਸ਼ੋਰੂਮ ਦੇ ਵਿੱਚ ਜਿਹੜੇ ਇੰਦਰਪ੍ਰੀਤ ਜੀ ਜਿਹੜੇ ਓਨਰ ਨੇ ਔਰ ਅੱਜ ਉਹ ਜਲੰਧਰ 'ਚ ਇਨਾਗ੍ਰੇਸ਼ਨ ਕਰ ਰਹੇ ਗੱਡੀ ਦੀ ਔਰ ਇੱਥੇ ਉਹਨਾਂ ਦੇ ਮਿਸਿਸ ਨੇ। ਔਰ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਜਿਹੜੀ ਮਹਿੰਦਰਾ ਨੇ, ਆਟੋਮੋਬਾਈਲ ਨੇ ਇੰਡੀਆ ਇੰਡਸਟਰੀ ਦੇ ਵਿੱਚ, ਆਟੋਮੋਬਾਈਲ ਇੰਡਸਟਰੀ ਦੇ ਵਿੱਚ ਆਪਣੀ ਧਾਕ ਜਮਾਈ ਹੈ, ਉਸ ਧਾਕ ਦੇ ਵਿੱਚ ਇੱਕ ਕਦਮ ਹੋਰ ਅੱਗੇ ਵਧਦੇ ਅੱਜ ਇਲੈਕਟ੍ਰਿਕ ਵਹੀਕਲ ਇੱਕ ਈਵੀ ਗੱਡੀ ਜਿਹੜੀ ਐਸਯੂਵੀ ਜਿਹੜੀ ਲਾਂਚ ਕਰ ਰਹੇ ਨੇ। ਔਰ ਇਹ ਇੱਕ ਜਿਹੜੀ ਪ੍ਰੋਬਲਮ ਸੀ ਲੋਕਾਂ ਦੇ ਵਿੱਚ, ਸੋਚ ਸੀਗੀ ਕਿ ਜਿਹੜੀਆਂ ਇਲੈਕਟ੍ਰਿਕ ਵਹੀਕਲ ਨੇ ਉਹਨਾਂ ਦੀਆਂ ਬੈਟਰੀਆਂ ਕੋਈ ਪੰਜ ਚਾਰ ਸਾਲ ਬਾਅਦ ਖਰਾਬ ਹੋ ਜਾਣਗੀਆਂ, ਕਿਉਂਕਿ ਪੰਜ ਸਾਲ ਦੀ ਵਾਰੰਟੀ ਦੇ ਵਾਲੀਆਂ ਗੱਡੀਆਂ ਆਈਆਂ ਸੀਗੀਆਂ। ਉਸ ਤੋਂ ਬਾਅਦ ਬਹੁਤ ਕੋਸਟਲੀ ਜਿਹੜੀਆਂ ਗੱਡੀਆਂ ਲਿਥੀਅਮ ਬੈਟਰੀਆਂ ਜਿਹੜੀਆਂ ਚੇਂਜ ਕਰਾਉਣੀਆਂ ਪੈਣਗੀਆਂ। ਉਸ ਲੋਕਾਂ ਦੇ ਭਰਮ ਨੂੰ ਤੋੜਦਿਆਂ ਮਹਿੰਦਰਾ ਨੇ, ਆਟੋਮੋਬਾਈਲ ਨੇ ਪਹਿਲ ਕਦਮੀ ਕਰਦੇ ਲਾਈਫ ਟਾਈਮ ਜਿਹੜੀ ਵਾਰੰਟੀ ਕੀਤੀ ਹੈ। ਇੱਕ ਤਾਂ ਉਹ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਅਸਰ ਕੀਤਾ ਔਰ ਲੋਕੀ ਇਹਦੇ ਵੱਲ ਭੱਜਣਗੇ, ਕਿਉਂਕਿ ਗ੍ਰੀਨ ਰੈਵੋਲੂਸ਼ਨ ਲਈ ਇਲੈਕਟ੍ਰਿਕ ਵਹੀਕਲ ਜਿਹੜੇ ਨੇ ਬਹੁਤ ਜ਼ਰੂਰੀ ਨੇ। ਤੋ ਸੋ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਇਹਨਾਂ ਪਹਿਲ ਕਦਮੀ ਕੀਤੀ ਹੈ ਕਿ ਲਾਈਫ ਟਾਈਮ ਵਾਰੰਟੀ ਦੀ। ਦੂਸਰਾ, ਜਿਹੜੀ ਮਹਿੰਦਰਾ ਦੀ ਆਟੋਮੋਬਾਈਲ ਹੈ, ਇਹਨੇ ਜਿੰਨੇ ਕੁ ਫੀਚਰ ਦੇ ਰਿਹਾ ਉਹ ਜਰਮਨੀ ਦੀਆਂ, ਬਾਹਰ ਯੂਰਪ ਦੀਆਂ ਗੱਡੀਆਂ ਨੂੰ ਪਿੱਛੇ ਸੁੱਟਦਾ ਹੋਇਆ ਇਹ ਦੁਨੀਆ ਦੇ ਵਿੱਚ ਆਪਣੇ ਜਿਹੜੀ ਆਟੋਮੋਬਾਈਲ ਦੇ ਵਿੱਚ ਧਾਕ ਜਮਾ ਰਹੀ ਹੈ ਮਹਿੰਦਰਾ ਆਟੋਮੋਬਾਈਲ। ਸੋ ਮੈਂ ਅੱਜ ਦੇ ਇਸ ਮੌਕੇ ਦੇ ਉੱਤੇ ਸਾਰਿਆਂ ਨੂੰ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਜੀ।
ਕਿਹੜੀ ਗੱਡੀ ਤੇ ਪਸੰਦ ਕੀਤੀ ਤੁਸੀਂ ਤੇ ਕਿਹੜੀ ਲੈ ਰਹੇ ਹੋ ਇਹਨਾਂ ਦੋਨਾਂ ਚੋਂ?
ਮੇਰੇ ਕੋਲ ਆਲਰੇਡੀ ਗੱਡੀਆਂ ਨੇ ਜੀ, ਜਿਹੜੀ ਕੋਈ ਜ਼ਰੂਰਤ ਪਏਗੀ ਤੇ ਮੇਰਾ ਜਿਹੜੀ ਜ਼ਰੂਰਤ ਪਏਗੀ ਤੇ ਮੈਂ ਕੋਸ਼ਿਸ਼ ਕਰਾਂਗਾ, ਜਦੋਂ ਮੈਂ ਗੱਡੀ ਚੇਂਜ ਕਰਨੀ ਹੋਏਗੀ ਤੇ ਮੈਂ ਮਹਿੰਦਰਾ ਦੀ ਹੀ ਲਵਾਂਗਾ ਜੀ।
ਨਵੀਆਂ ਚੀਜ਼ਾਂ।
ਅੱਜ ਮੈਂ ਮੇਰੇ ਵੱਡੇ ਭਰਾ ਨੇ ਇੰਦਰਪ੍ਰੀਤ ਆਨੰਦ ਜੀ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੀ ਮਿਸਿਸ ਨੂੰ, ਸਾਡੇ ਭਾਬੀ ਜੀ, ਉਹਨਾਂ ਨੂੰ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਤੇ ਸਾਰੀ ਮਰ- ਮਹਿੰਦਰਾ ਫੈਮਿਲੀ ਨੂੰ ਬਹੁਤ ਮੁਬਾਰਕਾਂ। ਜਿਹੜਾ ਅੱਜ ਨਵਾਂ ਇਲੈਕਟ੍ਰਿਕ ਗੱਡੀ ਇਹਨਾਂ ਨੇ ਲਾਂਚ ਕੀਤੀ ਹੈ, ਬੜਾ ਅੱਛਾ ਮਾਡਲ ਹੈ ਤੇ ਸਾਡੇ ਅੰਮ੍ਰਿਤਸਰ ਦੇ ਲਈ ਦੇਖੋ ਅ, ਆਨੰਦ ਜੀ ਨੇ ਬੜਾ ਅੱਛਾ ਗਿਫਟ ਦਿੱਤੇ ਆ। ਬੜੇ ਅੱਛੇ ਨਵੇਂ ਸ਼ੋਰੂਮ, ਹਾਈਟੈਕ ਸ਼ੋਰੂਮ ਬਣਾਏ ਨੇ, ਨਵੀਂ ਗੱਡੀ ਦੀ ਲਾਂਚ ਹੈ ਤੇ ਮੈਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਲੈਕਟ੍ਰਿਕ ਗੱਡੀਆਂ ਨਾਲੇ ਸਾਡੇ ਸ਼ਹਿਰ ਦਾ ਪੋਲਿਊਸ਼ਨ ਵੀ ਕੰਟਰੋਲ ਹੋਏਗਾ, ਜਿਹਦੇ ਨਾਲ ਇਹ ਇਲੈਕਟ੍ਰਿਕ ਗੱਡੀਆਂ ਦਾ ਬੜਾ ਅੱਛਾ ਬੂਸਟ ਮਿਲੇਗਾ ਉਹਨੂੰ।
ਬਹੁਤ ਵੱਡਾ ਬ੍ਰਾਂਡ ਹੈ ਜੀ ਮਹਿੰਦਰਾ, ਉਹਦੇ ਵੱਲੋਂ ਅੱਜ ਕੀਤੀ ਗਈ ਹੈ।
ਹਾਂ, ਅੱਜ ਬਹੁਤ ਵੱਡਾ ਬ੍ਰਾਂਡ ਹੈ ਦੇਖੋ ਮਹਿੰਦਰਾ ਦਾ, ਉਹਨਾਂ ਨੇ ਇਲੈਕਟ੍ਰਿਕ ਗੱਡੀ ਦਾ ਜਿਹੜਾ ਇਨੀਸ਼ੀਏਟਿਵ ਲਿੱਤਾ ਹੈ, ਜਿਹੜਾ ਇਲੈਕਟ੍ਰਿਕ ਗੱਡੀ ਦੇ ਨਾਲ ਸਾਡਾ ਜਿਹੜਾ ਏਅਰ ਪੋਲਿਊਸ਼ਨ, ਜਿਹੜਾ ਪੋਲਿਊਸ਼ਨ ਵੀ ਸਾਡਾ ਕੰਟਰੋਲ ਹੋਏਗਾ, ਜਿਹਦੇ ਨਾਲ ਸਾਨੂੰ ਅੱਛਾ ਵਾਤਾਵਰਣ ਵੀ ਮਿਲੇਗਾ। ਬੜਾ ਅੱਛਾ ਇਨੀਸ਼ੀਏਟਿਵ ਹੈ। ਸਾਰੀਆਂ ਗੱਡੀਆਂ ਨੂੰ ਇਲੈਕਟ੍ਰਿਕ ਗੱਡੀਆਂ ਦੇ ਵਿੱਚ ਮੂਵ ਹੋਣਾ ਚਾਹੀਦਾ, ਜਿਹਦੇ ਨਾਲ ਸਾਡਾ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹਨੂੰ ਨਵਾਂ ਵਿਜ਼ਨ ਮਿਲੇ।